ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਵਧੀਆ, ਠੀਕ ਠਾਕ। ਚਲੋ ਜੀ, ਚੈਨਲ ਤੇ ਨਵੇਂ ਹੋ ਤੇ ਕਰ ਲਓ ਜਲਦੀ ਜਲਦੀ ਸਬਸਕ੍ਰਾਈਬ, ਲਾਈਕ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ। ਤੁਹਾਡੇ ਕਮੈਂਟ ਲਾਈਕ ਨਾਲ ਸਾਡਾ ਵੀ ਹੌਸਲਾ ਵੱਧ ਜਾਂਦਾ। ਚਲੋ ਆਪਾਂ ਪਹਿਲਾਂ ਕਰਦੇ ਹਾਂ ਸੂਟ ਨੂੰ ਇੰਟਰਲੌਕ। ਕੱਲ੍ਹ ਸੂਟ ਬਣਾਇਆ ਸੀ ਤੇ ਉਹ ਤੋਂ ਬਾਅਦ ਆਪਾਂ ਕਰਾਂਗੇ ਹੋਰ ਸੂਟ ਕਟਿੰਗ। ਤੇ ਜੁੜੇ ਰਹੋ ਬਲੌਗ ਦੇ ਨਾਲ, ਫੁੱਲ ਵੀਡੀਓ ਦੇਖਿਆ ਕਰੋ। ਤੇ ਚਲੋ ਜੀ, ਆਪਾਂ ਪਹਿਲਾਂ ਸੂਟ ਨੂੰ ਇੰਟਰਲੌਕ ਕਰਕੇ ਫਿਰ ਆਪਾਂ ਸੂਟ ਕਟਿੰਗ ਕਰਦੇ ਹਾਂ। ਚਲੋ ਜੀ, ਆਪਾਂ ਕਰ ਲਈਏ ਹੁਣ ਸੂਟ ਇੰਟਰਲੌਕ ਤੇ ਉਹ ਤੋਂ ਬਾਅਦ ਫਿਰ ਆਪਾਂ ਨੇ ਕਰਨੀ ਸੂਟ ਕਟਿੰਗ। ਫਿਰ ਬੱਚੇ ਦੇ ਆਉਣ ਦਾ ਟਾਈਮ ਹੋ ਜਾਣਾ। ਇਹ ਭੈਣ ਜੀ ਕਹਿੰਦੀ ਮੈਂ ਅੱਜ ਕੁਛ ਤੇਰਾ ਕੰਮ ਕਰਨਾ ਨਹੀਂ। ਮੈਨੂੰ ਲੱਗਦਾ ਕਿ ਹੋ ਗਈ ਆਪਣੇ ਨਾਲ ਨਾਰਾਜ਼। ਬਹੁਤ ਦਿਨ ਹੋ ਗਏ ਇਹਨੂੰ ਵਿਚਾਰੀ ਨੂੰ ਆਪਾਂ ਨੇ ਛੇੜਿਆ ਹੀ ਨਹੀਂ। ਚਲੋ ਜੀ, ਆਪਾਂ ਨੇ ਕਰ ਲਈ ਹੈ ਹੁਣ ਮਸ਼ੀਨ ਦੀ ਥੋੜ੍ਹੀ ਜਿਹੀ ਸੈਟਿੰਗ। ਇਹਦੀ ਸਫਾਈ ਜਿਹੀ ਹੋਣ ਵਾਲੀ ਸੀ, ਬਹੁਤ ਦਿਨ ਹੋ ਗਏ, ਮਤਲਬ ਆਪਾਂ ਨੇ ਇਹਨੂੰ ਛੇੜਿਆ ਹੀ ਨਹੀਂ ਨਾ, ਦੂਸਰੀ ਮਸ਼ੀਨ 'ਤੇ ਕੰਮ ਕਰਦੇ ਰਹੇ ਹਾਂ। ਤੇ ਹੁਣ ਫਿਰ ਇਹਦੀ ਨਾਰਾਜ਼ਗੀ ਵੀ ਬਣਦੀ ਸੀ ਉਹ ਚਲੀ ਗਈ। ਤੇ ਹੁਣ ਅੱਗੇ ਹੁਣ ਆਪਾਂ ਇੰਟਰਲੌਕ ਕਰਕੇ ਫਿਰ ਆਪਾਂ ਸੂਟ ਕਟਿੰਗ ਕਰਾਂਗੇ।
ਲਓ ਜੀ, ਇਹ ਸੂਟ ਆਪਣਾ ਹੋ ਗਿਆ ਤਿਆਰ ਤੇ ਇਹ ਆਪਾਂ ਨੇ ਕਰੀਏ ਸਕੂਲ ਡਰੈਸ ਤਿਆਰ ਹੈ ਨਾ। ਤੇ ਗਲੱਟੀ ਲਾ ਕੇ, ਡਾਈ ਬਟਨ ਲਾ ਕੇ ਹੈ ਨਾ, ਆਪਾਂ ਇਹਨੂੰ ਸਕੂਲ ਡਰੈਸ ਤਿਆਰ ਕਰੀਏ ਇਹ। ਤੇ ਆਪਾਂ ਹੁਣ ਪਹਿਲਾਂ ਇਹਨੂੰ ਵਾਸ਼ ਕਰ ਦਈਏ, ਵਾਸ਼ ਕਰਕੇ ਫਿਰ ਇਹਨੂੰ ਪ੍ਰੈਸ ਕਰਕੇ ਤੇ ਹੋ ਗਈ ਹੋ ਜੂਗੀ ਤਿਆਰ। ਚਲੋ ਜੀ, ਆਪਾਂ ਕਰ ਲਈਏ ਹੁਣ ਸੂਟ ਦੀ ਕਟਿੰਗ ਸ਼ੁਰੂ ਤੇ ਬਣੇ ਰਹੋ ਬਲੌਗ ਨਾਲ, ਠੀਕ ਹੈ ਜੀ। ਤੇ ਆਹ ਆਪਣਾ ਸੂਟ ਹੈ ਤੇ ਇਹ ਹੈ ਜੀ ਸ਼ਰਟ ਨਾ ਤੇ ਇਹ ਹੈ ਬਾਟਮ। ਪਹਿਲਾਂ ਆਪਾਂ ਸ਼ਰਟ ਦੀ ਕਟਿੰਗ ਕਰਦੇ ਹਾਂ, ਇਹਨੂੰ ਰੱਖਦੇ ਇੱਕ ਸਾਈਡ, ਬਾਅਦ ਚ ਸਿਲਾਈ ਲੱਗੀ ਹੋਈ ਹੈ। ਨਹੀਂ, ਅੱਛਾ, ਇਹ ਪੈਚ ਲਾ ਕੇ ਫਿਰ ਵਰਕ ਕਰਿਆ ਹੋਇਆ ਇਹਦਾ, ਇਹ ਨਹੀਂ ਉਤਰਨਾ ਹੈਗਾ। ਚਲੋ ਹਾਂਜੀ, ਜਿਹੜਾ ਇਹ ਸੂਟ ਹੈ, ਇਹ ਸੂਟ ਦੀ ਕਟਿੰਗ ਆਪਾਂ ਨੇ ਬੜੇ ਸੋਚ ਸਮਝ ਕੇ ਕਰਨੀ ਪੈਣੀ ਹੈ, ਕਿਉਂਕਿ ਜੇ ਇਹ ਵਾਲਾ ਜਿਹੜਾ ਮਤਲਬ ਪੈਚ ਲੱਗਿਆ ਹੋਇਆ ਹੈ ਨਾ, ਤੇ ਜੇ ਮਤਲਬ ਅਲੱਗ ਲੱਗਿਆ ਹੁੰਦਾ ਹੈ ਨਾ, ਤਾਂ ਆਪਾਂ ਇਹਨੂੰ ਉਤਾਰ ਦਿੰਦੇ। ਉਤਾਰ ਕੇ ਪਹਿਲਾਂ ਆਪਾਂ ਆਪਣਾ ਕਮੀਜ਼ ਦੀ ਕਟਿੰਗ ਕਰ ਲੈਂਦੇ, ਫਿਰ ਇਹਨੂੰ ਜਦੋਂ ਆਪਾਂ ਮਤਲਬ ਕਮੀਜ਼ ਬਣਾਉਣਾ ਹੁੰਦਾ ਹੈ ਨਾ, ਤਾਂ ਉਸ ਟਾਈਮ ਆਪਾਂ ਇਹਨੂੰ ਮਤਲਬ ਇੱਕ ਪੈਚ ਵਾਂਗੂ ਲਾ ਲੈਂਦੇ ਹੈ ਨਾ। ਹੁਣ ਇਹ ਮਤਲਬ ਵਰਕ ਹੋਇਆ ਹੋਇਆ ਹੈ, ਮਤਲਬ ਦੂਸਰੀ ਸਾਈਡ ਵੀ ਹੈ ਨਾ, ਤੇ ਇਹ ਮਤਲਬ ਉਤਰਨਾ ਨਹੀਂ ਹੈਗਾ। ਹੁਣ ਆਪਾਂ ਨੂੰ ਮਤਲਬ ਪਹਿਲਾਂ ਜਿਹੜਾ ਅੱਗੇ ਵਾਲਾ ਪੱਲਾ ਹੈ ਉਹ ਆਪਾਂ ਨੂੰ ਉਤਾਰਨਾ ਪੈਣਾ ਹੈ ਅਲੱਗ, ਕਿਉਂਕਿ ਜੇ ਤਾਂ ਦੋਨੋਂ ਇਕੱਠੇ ਉਤਾਰੇ ਫਿਰ ਆਪਣੀਆਂ ਬਾਹਾਂ ਵਾਸਤੇ ਕੱਪੜਾ ਮਤਲਬ ਜੋੜ ਬਹੁਤ ਜ਼ਿਆਦਾ ਪੈਣਾ ਹੈ। ਇਸ ਕਰਕੇ ਆਪਾਂ ਨੂੰ ਇਹ ਅਲੱਗ ਉਤਾਰਨਾ ਪੈਣਾ ਤੇ ਪਿੱਛੇ ਵਾਲਾ ਅਲੱਗ ਉਤਾਰਨਾ ਪੈਣਾ। ਫਿਰ ਪਿੱਛੇ ਵਾਲੇ ਚੋਂ ਫਿਰ ਆਪਣੀਆਂ ਬਾਹਾਂ ਦੇ ਕੱਪੜੇ ਦਾ ਸਰ ਜਾਣਾ, ਜੋੜ ਪਊਗਾ ਪਰ ਥੋੜ੍ਹਾ ਪਊਗਾ। ਹਾਂਜੀ, ਆਪਾਂ ਦੋ ਪਾਰਟ ਕਰ ਲਏ ਇਹਦੇ ਤੇ ਇਹ ਆਪਣਾ ਹੋ ਗਿਆ ਅੱਗੇ ਵਾਲਾ ਪੱਲਾ ਤੇ ਉਹ ਹੋ ਗਿਆ ਬੈਕ ਸਾਈਡ ਵਾਲਾ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਦੇਖਦੇ ਹਾਂ, ਇਹਨੂੰ ਸੈਂਟਰ ਕਰਦੇ ਹਾਂ ਇਹਦਾ ਆਪਾਂ। ਹਾਂਜੀ, ਵਲ ਬੁਲ ਜਿਹੇ ਬਹੁਤ ਪਏ ਹੋਏ ਆ। ਆਪਾਂ ਪਹਿਲਾਂ ਇਹਨੂੰ ਮਾਰ ਲਈਏ ਥੋੜ੍ਹੀ ਜਿਹੀ ਪ੍ਰੈਸ, ਤਾਂ ਕਿ ਇਹਦੇ ਸਾਰੇ ਵੱਟ ਵੁੱਟ ਜਿਹੇ ਜਿਹੜੇ ਉਹ ਨਿਕਲ ਜਾਣ ਤੇ ਆਪਾਂ ਨੂੰ ਕਟਿੰਗ ਕਰਨ ਦੇ ਵਿੱਚ ਆਸਾਨੀ ਹੋ ਜੇ, ਕਿਉਂਕਿ ਆ ਇਸ ਤਰ੍ਹਾਂ ਵੀ ਅੱਧਾ ਇੰਚ ਕੱਪੜਾ ਅੰਦਰ ਚਲਾ ਜਾਂਦਾ ਹੈ ਨਾ, ਫਿਰ ਆਪ ਬਾਅਦ 'ਚ ਮਤਲਬ ਹਿਸਾਬ ਕਿਤਾਬ ਜਿਹਾ ਨਹੀਂ ਆਉਂਦਾ ਹੈਗਾ ਆਪਾਂ ਨੂੰ। ਹਾਂਜੀ, ਆਪਾਂ ਨੇ ਪ੍ਰੈਸ ਕਰਕੇ ਚੰਗੀ ਤਰ੍ਹਾਂ ਰੱਖ ਲਿਆ, ਇਹਦਾ ਸੈਂਟਰ ਕਰ ਲਿਆ, ਜਿਹੜਾ ਘੱਟ ਵੱਧ ਕੱਪੜਾ ਉੱਪਰ ਨੂੰ ਉੱਧਰ ਕੱਢ ਤਿਆ, ਠੀਕ ਹੈ ਜੀ। ਤੇ ਆਪਾਂ ਨੇ ਹੁਣ ਆਪਣਾ ਘੇਰਾ ਨਾਪਣਾ ਹੈ।
ਚਲੋ ਜੀ, ਆਪਣੇ ਕੋਲ ਇਹ ਬਚਿਆ ਕੱਪੜਾ। ਜੇ ਆਪਾਂ ਦੋਨੋਂ ਮਤਲਬ ਸੇਮ ਇੱਕ ਦੂਸਰੇ ਦੇ ਨਾਲ ਰੱਖ ਕੇ ਕੱਟਦੇ ਤਾਂ ਦੋਨੋਂ ਸਾਈਡ ਤੋਂ ਇੰਨਾ ਇੰਨਾ ਕੱਪੜਾ ਬਚਣਾ ਸੀਗਾ, ਫਿਰ ਆਪਣਾ ਮਤਲਬ ਇਹ ਕੰਮ ਨਹੀਂ ਹੋਣਾ ਸੀਗਾ, ਹੈ ਨਾ। ਤੇ ਹੁਣ ਉਹ ਸਾਈਡ ਜ਼ਿਆਦਾ ਹੋ ਜਾਣਾ। ਦੇਖਦੇ ਹਾਂ ਚਲੋ ਹੁਣ ਵੀ ਕਿਵੇਂ ਹੋਣਾ ਹੈ। ਇਹ ਹੋ ਗਿਆ ਆਪਣਾ ਅੱਗੇ ਵਾਲਾ ਪੱਲਾ ਤੇ ਹੈ ਜੀ ਆਪਣਾ ਪਿਛਲੇ ਪੱਲੇ ਦਾ ਕੱਪੜਾ। ਇਹ ਤੇ ਵੀ ਆਪਾਂ ਥੋੜ੍ਹੀ ਜਿਹੀ ਪ੍ਰੈਸ ਮਾਰ ਲਈਏ। ਚਲੋ ਜੀ, ਪ੍ਰੈਸ ਹੋ ਗਈ ਆਪਣੀ। ਤੇ ਪਿੱਛੇ ਵਾਲੇ ਪੱਲੇ ਦੇ ਉੱਪਰ ਆਪਾਂ ਇਹ ਰੱਖ ਕੇ ਕੱਪੜਾ ਨਾਪ ਲਈਏ, ਬਰਾਬਰ ਹੈ। ਚਲੋ ਜੀ, ਇਹ ਬਚਿਆ ਜੀ ਆਪਣਾ ਬਾਹਾਂ ਵਾਸਤੇ ਕੱਪੜਾ। ਤੇ ਪਹਿਲਾਂ ਆਪਾਂ ਇਹਦੀ ਨਾਪ ਲਈਏ ਲੰਬਾਈ ਕਿੰਨੀ ਲੈਂਥ ਹੈ ਇਹਦੀ। ਆਪਾਂ ਨੂੰ ਚਾਹੀਦਾ ਹੈ ਬਾਹਾਂ ਲਈ ਨੌਂ ਇੰਚ ਕੱਪੜਾ, ਇਹ ਹੈਗਾ ਛੇ ਇੰਚ ਕੱਪੜਾ। ਤਿੰਨ ਇੰਚ ਦਾ ਆਪਣਾ ਪੈਣਾ ਹੈ, ਲੱਗਣਾ ਹੈ ਦੂਸਰਾ ਕੱਪੜੇ ਦਾ ਜੋੜ। ਠੀਕ ਹੈ ਜੀ। ਜਿਹੜਾ ਮੈਚਿੰਗ ਸੂਟ ਹੁੰਦਾ ਹੈ ਆਲਮੋਸਟ ਉਹਨੂੰ ਮਤਲਬ ਜੋੜ ਤਾਂ ਲੱਗਦਾ ਹੀ ਹੈ ਬਾਹਾਂ ਨੂੰ। ਹਾਂਜੀ, ਪਹਿਲਾਂ ਆਪਾਂ ਇਹਦੇ ਚੋਂ ਲੈਣੇ ਹੈ ਪੱਲੇ ਕੱਢ ਲਾਂਗੇ। ਤੇਤੀ ਇੰਚ ਤਿਆਰ ਰੱਖਾਂਗੇ ਆਪਾਂ ਇਹਨੂੰ, ਕਿਉਂਕਿ ਇਹ ਕਾਟਨ ਹੈ ਨਾ, ਇਹਨੂੰ ਪਹਿਲਾਂ ਵਾਸ਼ ਵੀ ਨਹੀਂ ਕਰਿਆ ਆਪਾਂ ਨੇ, ਆ ਨਹੀਂ ਪਤਾ ਥੋੜ੍ਹਾ ਬਹੁਤਾ ਸ਼ਰਿੰਕ ਹੋ ਜੇ। ਤੇਤੀ ਇੰਚ।
ਇਹ ਹੋ ਗਈ ਆਪਣੇ ਪੱਲੇ ਸਲਵਾਰ ਦੇ। ਇਹਦੇ ਚੋਂ ਕੱਢ ਲੈਣੀ ਆਪਾਂ ਨੇ ਬੈਲਟ। ਆਪਾਂ ਨੂੰ ਚਾਹੀਦਾ ਸਾਢੇ ਸੱਤ ਇੰਚ ਕੱਪੜਾ ਤੇ ਇਹ ਹੈਗਾ ਨੌਂ ਇੰਚ, ਡੇਢ ਇੰਚ ਆਪਾਂ ਇਹ ਚੋਂ ਕੱਢ ਦਾਂਗੇ। ਚਲੋ ਜੀ, ਆਪਣੀ ਬੈਲਟ ਤੇ ਪੱਲੇ ਹੋ ਗਏ ਜੀ। ਆਪਾਂ ਨੇ ਕੁੰਦੇ ਤੇ ਆਪਾਂ ਇਹਦਾ ਸਲਵਾਰ ਦਾ ਸਮਾਨ ਇਹਦੇ ਵਿੱਚ ਪਾ ਕੇ ਰੱਖ ਦਈਏ ਤਾਂ ਕਿ ਬਾਅਦ 'ਚ ਕੋਈ ਦਿੱਕਤ ਨਾ ਆਵੇ ਆਪਾਂ ਨੂੰ। ਠੀਕ ਹੈ ਜੀ। ਤੇ ਹੁਣ ਆਪਾਂ ਲਾ ਲਈਏ ਕਮੀਜ਼ ਨੂੰ ਥੋੜ੍ਹਾ ਜਿਹਾ ਮਾਰਕਰ ਜਿਹੜਾ ਕਰਨਾ ਹੈ ਨਾ, ਪਲੇਟਾਂ ਪਲੂਟਾਂ ਪਾਉਣ ਦਾ ਹੋਰ ਉਹ ਕਰ ਲਈਏ। ਤੇ ਇਹ ਕੱਪੜਾ ਜਿਹੜਾ ਬਚ ਗਿਆ, ਇਹਦੀ ਆਪਾਂ ਕਮੀਜ਼ ਦੇ ਉੱਪਰ ਕਰਾਂਗੇ ਕੋਈ ਡਿਜ਼ਾਈਨਿੰਗ ਤੇ ਫਿਰ ਦਿਖਾਵਾਂਗੇ ਤੁਹਾਨੂੰ। ਇਹਨੂੰ ਕਰ ਲਈਏ ਮਾਰਕਰ, ਕਰ ਲਈਏ ਇਹਦੀ ਕਟਿੰਗ।
ਚਲੋ ਜੀ, ਹੁਣ ਲਾ ਲਈਏ ਆਪਾਂ ਨਿਸ਼ਾਨੀਆਂ ਪਲੋਈਆਂ ਦੀਆਂ। ਆਪਾਂ ਹੁਣ ਦੂਸਰੀ ਸਾਈਡ ਵੀ ਲਾਈਏ ਨਿਸ਼ਾਨੀਆਂ। ਸੂਈ 'ਚ ਧਾਗਾ ਪਾ ਕੇ ਨਿਸ਼ਾਨੀ ਲਾਉਣੇ ਦਾ ਇਹ ਬੜਾ ਸੌਖਾ ਜਿਹਾ ਢੰਗ ਹੈ, ਕਿਉਂਕਿ ਜੇ ਪੈਨ ਪੁੰਨ ਨਾਲ ਲਾਉਂਦੇ ਆ ਨਾ, ਪੈਨ ਦੀਆਂ ਨਿਸ਼ਾਨੀਆਂ ਜਲਦੀ ਜਲਦੀ ਉਤਰਦੀਆਂ ਨਹੀਂ ਹੈਗੀਆਂ, ਫਿਰ ਬੁਰੀਆਂ ਲੱਗਦੀਆਂ ਉਹ, ਹੈ ਨਾ। ਇਹ ਵਧੀਆ ਕੰਮ ਹੈ। ਚਲੋ ਜੀ। ਜੀ ਸੂਟ ਹੋ ਗਿਆ ਆਪਣਾ ਕਟਿੰਗ, ਤੇ ਦੂਸਰਾ ਸੂਟ ਆਪਾਂ ਮਤਲਬ ਫਿਰ ਕਟਿੰਗ ਕਰਾਂਗੇ, ਹੈ ਨਾ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਫਿਰ ਇਹਨੂੰ ਬਣਾ ਕੇ ਸੀ ਕੇ ਫਿਰ ਤੁਹਾਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਜੀ। ਸਾਡੇ ਬਲੌਗ ਵਧੀਆ ਲੱਗਦੇ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ, ਲਾਈਕ ਬਟਨ ਦੱਬ ਦਿਆ ਕਰੋ, ਠੀਕ ਹੈ ਜੀ, ਤੇ ਵੀਡੀਓ ਪੂਰੀ ਦੇਖਿਆ ਕਰੋ। ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਬਲੌਗ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।